ਲਓ ਜੀ, ਬੀਤੇ ਕੱਲ੍ਹ ਵਾਂਗੂ ਪੀ ਕੇ ਚਾਹ ਦਾ ਗਲਾਸ ਅਤੇ ਕੱਸ ਲਏ ਬੂਟ ਅਤੇ ਨਿਕਲ ਗਿਆ ਰਨਿੰਗ ਲਈ। ਅੱਜ ਸਵੇਰੇ ਨੌ ਦਸ ਕਿਲੋਮੀਟਰ ਰਨਿੰਗ ਕੀਤੀ ਆ ਅਤੇ ਫਰਕ ਵੀ ਦਿਸ ਰਿਹਾ ਆ। ਜਦੋਂ ਤੁਸੀਂ ਮਿਹਨਤ ਕਰਦੇ ਆ ਤਾਂ ਰਿਜ਼ਲਟ ਵਧੀਆ ਹੀ ਮਿਲਦਾ ਆ ਅਤੇ ਸਿਹਤ ਵੀ ਸੈੱਟ ਰਹਿੰਦੀ ਆ। ਮੈਂ ਤੁਹਾਨੂੰ ਦਿਖਾਉਂਦਾ ਕਿ ਨਾਲ ਦੇ ਪਿੰਡ ਤੋਂ ਅੰਕਲ ਆਉਂਦੇ ਨੇ, ਰੋਜ਼ ਡੇਲੀ ਵੋਕ ਕਰਦੇ ਨੇ ਨੌ ਦਸ ਕਿਲੋਮੀਟਰ, ਅਤੇ ਸਿਹਤ ਦਾ ਰਾਜ ਵੀ ਇਹੀ ਆ। ਅਤੇ ਯਾਰਾਂ ਦੋਸਤਾਂ ਬੇਲੀਆਂ ਦਾ ਫੋਨ ਆ ਗਿਆ ਅਤੇ ਨਿਕਲ ਗਏ ਜਲੰਧਰ ਨੂੰ। ਕਹਿੰਦੇ ਕੀਆ ਏਜੰਸੀ ਜਾਣਾ ਆ, ਗੱਡੀ ਦੀ ਸਰਵਿਸ ਕਰਾਉਣੀ। ਜਾਂਦਿਆਂ ਹੀ ਸਾਨੂੰ ਆ ਗਈ ਉੱਥੇ ਕੌਫੀ ਅਤੇ ਨਾਲ ਆ ਗਿਆ ਭੁਜੀਆ ਅਤੇ ਗੱਡੀ ਦਾ ਓਇਲ ਚੇਂਜ ਕਰਵਾਇਆ ਅਤੇ ਗੱਡੀ ਦੇ ਟਾਇਰ 'ਚ ਹਵਾ ਘੱਟ ਸੀ ਅਤੇ ਰਾਜਾ ਭਰਾ ਆਪਣਾ ਮੈਨੇਜਰ ਲੱਗਾ ਹੋਇਆ ਏਜੰਸੀ 'ਚ, ਕਹਿੰਦਾ ਮੈਂ ਚੈੱਕ ਕਰਦਾ, ਹਟ ਜਾਓ ਪਾਸੇ। ਅਤੇ ਭਰਾ ਕਹਿੰਦਾ ਵੀ ਲਓ ਵੀ ਗੱਡੀ ਹੈਗੀ ਆ ਪੈਂਚਰ। ਅਤੇ ਫਿਰ ਭੁੱਖ ਬਹੁਤ ਲੱਗੀ, ਪਟਵਾਰੀ ਢਾਬੇ ਜਾਣ ਦੀ ਸੋਚਦੇ ਸੀ। ਰਾਜਾ ਕਹਿੰਦਾ ਕਿਤੇ ਨਹੀਂ ਜਾਣਾ, ਸਾਡੇ ਕਸਟਮਰਾਂ ਲਈ ਲੰਚ ਇੱਥੇ ਹੀ ਆਉਂਦਾ ਆ ਫਰੀ ਵਿੱਚ ਅਤੇ ਬਹੁਤ ਵਧੀਆ ਸਰਵਿਸ ਸੀ। ਅਤੇ ਮੁੜ ਗਏ ਪਿੰਡ ਵੱਲ ਨੂੰ। ਪਿੰਡ ਜਾਂਦੇ ਸਮੇਂ ਦੋਸਤਾਂ ਦਾ ਫੋਨ ਆ ਗਿਆ ਕਿ ਅੱਜ ਸ਼ਾਮ ਨੂੰ ਡੁਮੇਲੀ ਕੀਰਤਨ ਦਰਬਾਰ 'ਤੇ ਜਾਣਾ ਅਤੇ ਪਹੁੰਚ ਗਏ ਗੁਰਦੁਆਰਾ ਸਾਹਿਬ ਡੁਮੇਲੀ ਅਤੇ ਪਹੁੰਚ ਕੇ ਮੱਥਾ ਟੇਕਿਆ, ਮਹਾਰਾਜ ਦਾ ਪਾਠ ਸੁਣਿਆ। ਪਾਠ ਸੁਣ ਕੇ ਅਸੀਂ ਚੱਲ ਗਏ ਉੱਪਰ ਦੀਵਾਨ ਹਾਲ ਵਿੱਚ, ਜਿੱਥੇ ਜੋਨੀ ਬਾਬਾ ਜੀ ਕੀਰਤਨ ਕਰ ਰਹੇ ਸੀ ਅਤੇ ਬੜਾ ਹੀ ਵਧੀਆ ਕੀਰਤਨ ਕਰਦੇ ਸੀ। ਕਹਿੰਦੇ ਵੀ ਅੱਜ ਮੇਰਾ ਜਨਮ ਦਿਨ ਆ। ਸਾਰਿਆਂ ਨੇ ਜਦੋਂ ਕੀਰਤਨ ਸਮਾਪਤ ਹੋ ਗਿਆ ਤਾਂ ਮੈਨੂੰ ਹੱਥ ਉੱਚੇ ਕਰਕੇ ਅਸੀਸ ਦੇਣੀ ਆ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਰੱਬ ਰਾਖਾ।